ਹਾਂਜੀ ਪ੍ਰਧਾਨ ਜੀ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਕਿਸ ਸਬੰਧ ਚ ਰੱਖੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਲਬੀਰ ਸਿੰਘ ਨਾਨਕਪੁਰ ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਜੀ ਸਾਡੀ ਇਹ ਜਿਹੜੀ ਮੀਟਿੰਗ ਨਡਾਲੇ ਦੀ ਬੌਲੀ ਸਾਹਿਬ ਗੁਰਦੁਆਰੇ ਆ ਇਹ ਹਰ ਮਹੀਨੇ ਦੀ 12 ਤਰੀਕ ਨੂੰ ਜੋ ਲਗਾਤਾਰ ਬੜੇ ਚਰਚਾ ਹੋ ਰਹੀ ਆ ਉਸੇ ਸਬੰਧ ਦੇ ਵਿੱਚ ਸਾਡੀ ਮਹੀਨਾਵਾਰ ਮੀਟਿੰਗ ਸੀ ਪਰ ਇਹਦੇ ਵਿੱਚ ਜਿਹੜੇ ਅੱਜ ਦੇ ਮੁੱਦੇ ਜੋ ਬੀਜਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਰਿਲੇਨਾ ਆਇਆ ਉਹਦੇ ਬਾਰੇ ਵਿਚਾਰਿਆ ਗਿਆ ਔਰ ਜੋ ਖਾਦ ਦੀ ਜਾਣ ਬੁੱਝ ਕੇ ਡੀਏਪੀ ਖਾਦ ਦੀ ਜਾਣ ਬੁੱਝ ਕੇ ਸਪਲਾਈ ਜਿਹੜੀ ਆ ਇਹਨਾਂ ਨੇ ਬੰਦ ਕੀਤੀ ਉਹਦੀ ਸ਼ਾਪਿੰਗ ਪੜਾਈ ਆ ਉਹਨੂੰ ਬਲੈਕ ਕਰਨ ਦੇ ਸਬੰਧ ਵਿੱਚ ਉਹਦੇ ਉੱਤੇ ਵਿਚਾਰਿਆ ਗਿਆ ਇਹਦੇ ਉੱਤੇ ਅਸੀਂ ਨਾਂ ਤੇ ਇਹਨਾਂ ਨੂੰ ਜਿਹੜੀ ਡੀਏਪੀ ਇਹ ਬਲੈਕ ਦੇ ਚੱਕਰ ਚ ਆਪੇ ਅਸੀਂ ਬਲੈਕ ਵੇਚਾਂਗੇ ਨਾ ਤੇ ਅਸੀਂ ਇਹਨਾਂ ਨੂੰ ਉਹ ਵੇਚਣ ਜੜੀਆਂ ਨਾ ਇਹ ਤੇ ਇਹ ਵਾਧੂ ਕੋਈ ਸਮਾਨ ਦੇਣ ਜੜਾਗਾ ਬਾਕੀ ਜਿਹੜੇ ਬੀਜਾਂ ਦੇ ਵਿੱਚ ਖਰਾਬੀ ਆਈ ਆ ਉਹਨਾਂ ਤੇ ਅਸੀਂ ਹਰ ਤਰ੍ਹਾਂ ਦੀ ਕਾਰਵਾਈ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ